ਆਹ ਰੇਡ ਤੇ ਪਟਾਕੇ ਪੈਣੇ ਆ, ਆਹ ਰੇਡ ਤੇ ਪਟਾਕੇ ਪੈਣੇ ਨੇ। ਸਿਮਰਨ ਨੂੰ ਛੱਡ ਕੇ ਜਾਂ ਨਵਦੀਪ ਨੂੰ। ਲਾਓ ਜੱਫਾ, ਕਿਹੜੀ ਖੜਨ? ਏ ਬੱਲੇ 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 ਬੱਲੇ, ਇੱਕ ਪਾਸੇ ਕਰਨਾ ਕਰਨਾ, ਉਹ ਬੱਲੇ ਬੱਲੇ, ਉਹ ਮੇਲਾ ਬਣ ਗਿਆ, ਉਹ ਮੇਲਾ ਗੂੰਜ ਉੱਠਿਆ। ਏ ਕਬੱਡੀ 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 ਕਬੱਡੀ, ਇੱਥੇ ਪਿਆਰ ਨਾਲ, ਪਿਆਰ ਨਾਲ। ਉਹ ਕਹਿੰਦੀ ਨਛੱਤਰਾ ਸੱਸ ਕੁੱਟਣੀ, ਸੱਸ ਕੁੱਟਣੀ ਸੰਦੂਖਾਂ ਓਹਲੇ।
ਅੱਜ ਕੱਲ ਪਿਆਰ ਨਾਲ ਕੌਣ ਮੰਨਦਾ ਕਾਲੀਏ ਵਾਲਿਆ? ਇਹ ਤਾਂ ਮਾਝੇ ਦੀ ਧਰਤੀ, ਇੱਧਰ ਨਹੀਂ ਮੰਨਦੇ ਮੁੰਦੇ ਕਾ, ਪਿਆਰ ਪਿਊਰ ਦੇ ਨਾਲ ਧੱਕੇਸ਼ਾਹੀ ਚੱਲਦੀ ਆ ਤੇ ਚਲਾਉਣੀ ਪੈਂਦੀ ਐ। ਬਹੁਤ ਬਹੁਤ ਸਤਿਕਾਰ ਨੇ ਸਾਡੇ।
ਸਾਡਾ ਵੀਰ ਆ ਬਾਬਾ ਫਰੀਦ ਮੈਡੀਕਲ ਵਾਲਾ ਪੱਧਰੀ ਵਾਲਾ ਅਮਰਤ, ਬਹੁਤ ਘੈਂਟ ਭਰਾ, ਉਹ ਵੀ ਚੇਚੇ ਤੌਰ ਤੇ ਪੁੱਜਾ। ਬਹੁਤ ਵੱਡੇ ਸੰਯੋਗ ਨੇ ਜਿਹਨੇ ਇਸ਼ਤਿਹਾਰਾਂ ਦੀ ਜਿਹੜੀ ਸੇਵਾ ਕੀਤੀ ਆ, ਇਸ਼ਤਿਹਾਰਾਂ ਦੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਉਧਰ ਰਾਜੂ ਕਹਿੰਦੇ ਠਾਠ ਬਾਠ ਵਾਲਾ ਭਰਾ ਜੀਊ ਬੱਲੇ ਜਿਹਦੀ ਵੱਡੀ ਸ਼ਾਪ ਆ, ਜਿੱਥੋਂ ਬੂਟ ਜਿੰਨੇ ਮਰਜ਼ੀ ਸਸਤੇ ਲੈ ਲਓ, ਜਿਹੜੀਆਂ ਮਰਜ਼ੀ ਕਹਿੰਦੇ ਕਿੱਟਾਂ ਲੈ ਲਓ, ਉਹ ਵੀ ਭਰਾ ਪੁੱਜਿਆ ਅੱਜ ਚੱਕ ਸਿਕੰਦਰ ਦੇ ਗਲਿਆਰੀ ਦਾ। ਗੋਪੀ ਤੇਜੇ ਸਿੰਘ ਵਾਲੇ ਦਾ ਵੱਡਾ ਮਾਣ ਕਰਨਾ ਵੱਡੇ ਬਾਈ ਨੇ। ਕਬੱਡੀ ਪਈ ਹੋਈ ਆ, ਚਾਰ ਖਿਡਾਰਨ ਤਿਆਰ ਬਰ ਤਿਆਰ ਨੇ। ਇੱਧਰ ਵੇਖਾਂਗੇ ਜਸ਼ਨ ਦੀ ਪਈ ਹੋਈ ਰੇਡ, ਇੱਕ ਪਾਸੇ ਕਰਨਾ, ਨਵਦੀਪ, ਸਿਮਰਨ, ਅਮਨ। ਇਹ ਵੇਖਾਂਗੇ ਖੇਡ ਮੈਦਾਨ ਵਿੱਚ ਲੱਗਿਆ ਪਿਆ ਜ਼ੋਰ ਤੇ ਨੰਬਰ ਧਾਵੀ ਦਾ। ਸਾਹਿਬ ਸਿੰਘ ਜੀ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਆ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਹੇ ਸਿਰ ਤੇ, ਰੱਬ ਅੱਗੇ ਇਹੀਓ ਫਰਿਆਦ ਕਰੀਏ, ਓਏ ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਪਰ ਮਾਂ ਬਾਪ ਕਦੇ ਨਾ ਨਾਰਾਜ਼।
ਲਖਵਿੰਦਰ ਸਿੰਘ ਜੀ ਲੱਖਾ ਆੜ੍ਹਤੀਆ ਭਰਾ ਨੇ ਸਾਡੇ ਜੋਬਨ ਆਸਟ੍ਰੇਲੀਆ, ਰਣਜੀਤ ਸਿੰਘ ਜੀ ਰਾਣਾ, ਮਲਕੀਤ ਭਰਾ ਸਾਡਾ USA America ਵਾਲਾ, ਹਰਿੰਦਰ ਡੀਪੀ, ਹਰਪਰਿੰਦਰ ਭਰਾ ਸਾਡਾ ਯੂਕੇ ਇੰਗਲੈਂਡ, ਕਾਰਜ ਆੜ੍ਹਤੀਆ, ਅਜਮੇਰ ਸਿੰਘ ਜੀ USA, doctor Amritpal ਮੱਲੀ ਭਰਾ ਨੇ ਸਾਡੇ ਨੇ ਪਹਿਲਾ ਮਾਣ ਤੇ ਸਤਿਕਾਰ ਪਹਿਲੀਆਂ ਦੇ ਵਿੱਚ ਪੁੱਜਦਾ ਕਰ ਦਿੱਤੇ ਐ। ਆਓ ਕਬੱਡੀ ਪੈ ਗਈ ਐ, ਚਾਰ ਮੁਟਿਆਰਾਂ ਤੇ ਚਾਰਾਂ ਦੇ ਵਿੱਚੋਂ ਤਿੰਨ ਰਹਿ ਗਈਆਂ ਤੇ ਤਿੰਨਾਂ ਦੇ ਵਿੱਚੋਂ ਕਿਹੜੀ ਮੁਟਿਆਰ ਕਰਦੀ ਬੱਲੇ ਬੱਲੇ? ਆਓ ਮੈਂਡੀ ਕਿਹੜੀ ਮੁਟਿਆਰ ਕਰਾਉਂਦੀ ਬੱਲੇ ਬੱਲੇ। ਉਹ ਅੱਜ ਕੱਲ ਉਹਦੀ ਵੀ ਬੜੀ ਚੜ੍ਹਾਈ ਆ ਇੰਸਟਾਗ੍ਰਾਮ ਤੇ, ਜਦੋਂ ਵੇਖੀਦੇ ਨਾ ਤੂਫਾਨ ਦੀਆਂ ਕਬੱਡੀਆਂ, ਤੇ ਉਹ ਵੀ ਮੁਟਿਆਰ ਬੜੀ ਬਹਿ ਜਾ ਬਹਿ ਜਾ ਕਰਵਾਉਂਦੀ ਐ। ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਚੱਲ ਪਈ ਹੁਣ ਕਿਹੜੀ ਮੁਟਿਆਰ। ਸੰਮਿਆ ਸੰਮਿਆ ਸੰਮਿਆ, ਰੱਖਣੀ ਪੈਣੀ ਨਿਗਾਹ, ਪਰ ਇੱਧਰਲੇ ਪਾਸੇ ਮੈਨੂੰ ਲੱਗਦਾ ਬੱਲੇ ਬੱਲੇ ਮੁਟਿਆਰ ਨਬੂ ਨੇ ਕਰਵਾ ਦਿੱਤੀ ਹੈ ਨੰਬਰ ਆਪਣੀ ਟੀਮ ਦੇ ਲਈ, ਚੋਟੀ ਦਾ ਜ਼ੋਰ ਦਿੱਤਾ ਹੈ। ਮੰਨੂ ਭਰਾ ਸਾਡੇ ਦੀ ਮਾਲੂ ਵਾਲੀਏ ਦੀ ਸਾਊਂਡ ਬੜੀ ਜੰਬਲੇ ਦੀ ਤੂੰਬੀ ਵਾਂਗੂ ਟਣਕ ਟਣਕ ਕਰਦੀ।
ਬਹੁਤ ਹੀ ਸਤਿਕਾਰਯੋਗ ਆ ਸਰਦਾਰ ਸੁਰਜਣ ਸਿੰਘ ਜੀ, ਜੋ ਸਾਡੇ ਵੀਰ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਨੇ, ਪ੍ਰਮਾਤਮਾ ਉਹਨਾਂ ਦੇ ਘਰੇ ਪੋਤਰੇ ਦੀ ਦਾਤ ਬਖਸ਼ੇ, ਮੈਂ ਅੱਜ ਅਰਦਾਸ ਕਰਦਾ ਹਾਂ ਧਰਤੀ ਤੇ। ਬਹੁਤ ਬਹੁਤ ਧੰਨਵਾਦ। ਹੁਣ ਦੱਸਾਂਗੇ ਨੰਬਰ ਕਿੰਨੇ ਕਿੰਨੇ ਆ। ਹਾਫ ਸਮਾਂ ਹੋ ਗਿਆ, ਵਾਟਰ ਬ੍ਰੇਕ ਹੋ ਗਈ, ਕੁਝ ਆਰਾਮ ਦੇ ਪਲ ਆ, ਵੱਡੇ ਮੈਚ ਦੀਆਂ ਟੀਮਾਂ ਆ ਜਾਣ। ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ ਵਰਸਜ ਭਾਈ ਲੱਦਾ ਜੀ ਕਬੱਡੀ ਕਲੱਬ ਲੱਧੂ, ਇਹ ਦੋਵਾਂ ਟੀਮਾਂ ਦੇ ਕੋਚ ਸਾਹਿਬਾਨ ਤੇ ਖਿਡਾਰੀ ਵੀਰ ਮੈਦਾਨ ਵਿੱਚ ਆਉਣ। ਮਾਲਵਾ ਕਲੱਬ ਫਰੀਦਕੋਟ ਦੇ ਨੰਬਰ ਨੇ 12 ਤੇ ਅਰਨੀ ਵਾਲਾ ਅਬੋਹਰ ਦੀ ਟੀਮ ਦੇ ਨੰਬਰ ਨੇ 16। ਇੱਕ ਵਾਰੀ ਤਾੜੀ ਮਾਰ ਦਿਓ ਖੁੱਲ੍ਹ ਕੇ। ਲੜਕੇ ਨੇ ਮੈਚ ਦੀ ਸੇਵਾ ਗੁਰਲਾਲ ਕਵੈਲ ਸਰਬ ਸਰਦਾਰ ਅਰਜਨ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਗਈ। ਇੱਧਰ ਸਰਬਜੀਤ ਸਰਪੰਚ, ਸਾਡਾ ਵੱਡਾ ਵੀਰ ਰਾਣਾ ਕਵੈਤ ਭਰਾ ਨੇ ਸਾਡੇ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਔਰ ਟੀਮਾਂ ਮੈਦਾਨ ਵਿੱਚ ਆਉਣ ਜੀ। ਬਾਬਾ ਦੀਪ ਸਿੰਘ ਕਬੱਡੀ ਕਲੱਬ ਤੇਜਾ ਸਿੰਘ ਵਾਲਾ ਤੇ ਭਾਈ ਲੱਦਾ ਜੀ ਕਬੱਡੀ ਲੱਧੂ, ਸਰਬਜੀਤ ਸਰਪੰਚ ਐਮਾ ਜੋਬਨ ਆਸਟ੍ਰੇਲੀਆ, ਰਣਜੀਤ ਰਾਣਾ ਕਵੈਤ ਤੇ ਨਾਲ ਕਹਿੰਦੇ ਉਹਨਾਂ ਦੇ ਭਾਈ ਸਾਹਿਬ ਮਲਕੀਤ USA, Harinder DP, Harpinder UK ਕਾਰ ਆੜ੍ਹਤੀਆ, ਅਜਮੇਰ USA, Baba Farid medical store ਵਾਲੇ ਪੱਧਰੀ ਤੋਂ ਅੰਮ੍ਰਿਤਪਾਲ ਭਰਾ ਦਾ, ਵਿੱਕੀ USA ਤੇ ਨਾਲ ਧੰਨਵਾਦ ਕੇ ਗੁਰਲਾਲ ਕਵੈਤ ਦਾ ਬਹੁਤ ਵੱਡਾ ਰੋਲ। ਵੱਡੇ ਮੈਚ ਦੀਆਂ ਟੀਮਾਂ ਮੈਦਾਨ ਵਿੱਚ ਆਉਣ ਪਲੀਜ਼, ਵੱਡੇ ਮੈਚ ਦੀਆਂ ਟੀਮਾਂ ਤੇ ਮੈਦਾਨ ਵਿੱਚ ਝਾਤ ਮਾਰ ਕੇ ਕਬੱਡੀ ਪਾਉਣ ਦੇ ਵਾਸਤੇ ਖੇਡ ਮੈਦਾਨ ਜਸ਼ਨ ਕਰਦੇ ਗੱਲ ਵੀਰੇ, ਜਸ਼ਨ ਆ ਗਈ। ਗੋਪੀ ਤੇਜਾ ਸਿੰਘ ਵਾਲਾ ਵੀ ਵੀਰ ਆ ਗਿਆ ਮੈਦਾਨ ਵਿੱਚ, ਜਿਹਦੀ ਵੱਡੀ ਟੀਮ ਆ ਮਾਝੇ ਦੀ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ। ਬਹੁਤ ਬਹੁਤ ਧੰਨਵਾਦ ਆ। ਔਰ ਸਾਹਮਣੇ ਵੇਖਾਂਗੇ ਕਬੱਡੀ ਫੇਰ ਪਈ ਹੋਈ ਆ।
ਆਓ ਕਬੱਡੀ ਪਈ ਹੋਈ ਆ, ਤੇਜਾ ਸਿੰਘ ਵਾਲੇ ਦੀ ਟੀਮ ਪੁੱਜ ਚੁੱਕੀ ਹੈ। ਸਿਰ ਲੱਥ ਯੋਧੇ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਖੇਡ ਕਲੱਬ ਬਣੀ ਹੈ। ਗੋਪੀ ਭਰਾ ਤੇਜਾ ਸਿੰਘ ਵਾਲਾ ਟੀਮ ਲੈ ਕੇ ਪੁੱਜ ਚੁੱਕਿਆ, ਕਿਉਂਕਿ ਸਮਾਂ ਬਿਲਕੁਲ ਪ੍ਰੋਪਰ ਕਬੱਡੀ ਦਾ। ਜਿਹੜੇ ਦਿਨ ਹੁੰਦੇ ਆ ਨਾ ਗੋਪੀ, ਇਹ 5 ਵੱਜ ਕੇ 25 ਕੁ ਮਿੰਟ ਤੇ 5:30 ਵਜੇ ਟੀਮਾਂ ਆ ਜਾਣ ਤੇ ਫਿਰ ਗੱਲ ਬਣਦੀ ਹੈ। ਕਾਲੀਏ ਵਾਲਿਆ ਲਵ ਵਰਗੇ, ਨਵ ਵਰਗੇ ਪੱਧਰੀ ਵਾਲੇ, ਇਹ ਚੋਟੀ ਚੋਟੀ ਦੇ ਪਲੇਅਰ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੇ ਆ। ਕਰਦੇ ਗੱਲ ਪੈਂਦੀ ਕਬੱਡੀ ਰਾਜਵੀਰ ਦੀ।
ਲੈ ਵੀ ਸਾਡਾ ਸਾਊਂਡ ਵਾਲਾ ਬਹੁਤ ਪਿਆਰਾ ਵੀਰ ਆ, ਮੰਨੂ ਲਾਈਟ ਐਂਡ ਸਾਊਂਡ, ਮਾਲੂ ਵਾਲਾ ਨਗਰ ਆ, ਬਹੁਤ ਧੰਨਵਾਦ ਆ, ਬੜੀ ਪਿਆਰੀ ਸਾਊਂਡ ਆ। ਜਿਹੜੇ ਮਾੜੇ ਮੋਟੇ ਕੋਈ 19 ਇੱਕੀ ਵੀ ਕਰਦੇ ਦੂਰ ਵੀਰ, ਕਿਉਂਕਿ ਮਾਲਵਾ ਟੀਵੀ ਵੱਡੇ ਵੱਡੇ ਸਿੰਗਰਾਂ ਨੂੰ, ਕਬੱਡੀ ਦੇ ਕੱਪਾਂ ਨੂੰ ਪੂਰੀ ਦੁਨੀਆ ਵਿੱਚ ਲਾਈਵ ਟੈਲੀਕਾਸਟ ਕਰਦੇ ਆ ਭਰਾ ਸਾਡੇ ਨੇ। ਤਰਸੇਮ ਬਾਈ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ। ਲਓ ਸਾਹਮਣੇ ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ ਮਾਲਵਾ ਕਲੱਬ ਫਰੀਦਕੋਟ ਤੇ ਅਰਨੀ ਵਾਲੇ ਦਾ ਮੈਚ ਆ। ਰਾਜੂ ਠਾਠ ਬਾਠ ਵਾਲਾ, ਜਿਹਦਾ ਕਹਿੰਦੇ ਵੱਡਾ ਵੱਡਾ ਸਟੋਰ, ਵੱਡੀ ਸ਼ਾਪ ਮੇਰੇ ਮਿੱਤਰੋ ਜੂਬ ਵਾਲੇ ਵਿੱਚ ਭਰਾ ਸਾਡਾ ਅੱਜ ਮਾਣ ਕਰੂਗਾ। ਚੱਕ ਸਿਕੰਦਰ ਦੇ ਗੁਲਜ਼ਾਰੀ ਦੇ ਕਹਿੰਦੇ 11,000 ਦੀ ਨਗਦ ਰਾਸ਼ੀ ਨਾਲ ਮਾਣ ਕੀਤਾ ਜਾਣਾ। ਗੋਪੀ ਤੇਜਾ ਸਿੰਘ ਵਾਲੇ ਦਾ ਵੀ ਵੱਡੇ ਸੁੰਦਰ ਕੱਪ ਦੇ ਨਾਲ ਵੱਡੇ ਪੱਧਰ ਤੇ ਮਾਣ ਕੀਤਾ। ਟੀਮ ਮੈਦਾਨ ਵਿੱਚ ਆ ਗਈ ਆ, ਰਹਿੰਦੇ ਪਲੇਅਰ ਵੀ ਆ ਜਾਣ। ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਅੱਜ ਤੇਜਾ ਸਿੰਘ ਵਾਲੀ ਟੀਮ ਖੇਡੂ ਮੈਦਾਨ ਵਿੱਚ।
ਬਹੁਤ ਚੋਟੀ ਦੀ ਟੀਮ ਖੇਡੂਗੀ। ਗੁਲਜ਼ਾਰੀ ਆ ਗਿਆ ਅੱਜ 11,000 ਨਾਲ ਸਨਮਾਨ ਸਰਬਜੀਤ ਸਰਪੰਚ ਭਰਾ ਸਾਡੇ ਵੱਲੋਂ ਤੇ ਹਰਿੰਦਰ ਡੀਪੀ ਵੱਲੋਂ ਤੇ ਸਾਡੇ ਭਰਾਵਾਂ ਵੱਲੋਂ ਰਾਜੂ ਠਾਠ ਬਾਠ ਜੀਓ ਵਾਲਾ, ਇਹਨਾਂ ਵੱਲੋਂ 11,000 ਨਾਲ ਗੁਲਜ਼ਾਰੀ ਚੱਕ ਸਿਕੰਦਰ ਦਾ ਵੱਡੇ ਪੱਧਰ ਤੇ ਸਨਮਾਨ, ਇਹ ਵਿਸ਼ੇਸ਼ ਸਨਮਾਨ ਕੀਤਾ ਜਾਣਾ। ਗੁਲਜ਼ਾਰੀ ਤੈਨੂੰ ਮੁਬਾਰਕਾਂ ਵੀ ਹੈ, ਕਿਉਂਕਿ ਇਲਾਕੇ ਦੇ ਵਿੱਚ ਮੈਚ ਹੋਵੇ ਸਨਮਾਨ ਵਧੀਆ ਗੱਲ ਹੁੰਦੀ ਯਾਰ, ਜਿਹੜੇ ਪਲੇਅਰ ਆਪਣੇ ਇਲਾਕੇ ਨੂੰ ਲੈ ਕੇ ਤੁਰ ਰਹੇ ਉਹਨਾਂ ਦੇ ਸਨਮਾਨ ਹੋਣੇ ਵੀ ਚਾਹੀਦੇ ਆ। ਆਓ ਕਬੱਡੀ ਪੈਂਦੀ ਆ,
ਮਾਣ ਸਨਮਾਨ ਕੀਤੇ ਜਾਣੇ ਅੱਜ ਦੇ ਮੇਲੇ ਤੇ। ਲਓ ਰੇਡ ਪਈ ਹੋਈ ਆ, ਗੁੱਟ ਫੜਿਆ ਕਰਨਾ, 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 ਕਰਨਾ। ਮਾਹੀਆ ਵੇ ਆਪਣੀ ਮਾਂ ਸਮਝਾ ਲਾ, ਬੋਲਣ ਦਾ ਨੂੰ ਢੰਗ ਸਿਖਾ ਲਾ, ਨਹੀਂ ਕੋਈ ਚੜ੍ਹ ਜੂ ਚੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾ ਕਰ ਦੂੰ।
ਆਓ ਨਬਜ਼ਾ ਕਰ ਦੂੰ ਬੰਦ ਵੇ। ਮਨਦੀਪ, ਇੱਕ ਗੱਲ ਹੋਰ ਨੋਟ ਕਰੀਂ, ਚੱਕ ਸਿਕੰਦਰ ਵਾਲਾ ਗੁਲਜ਼ਾਰੀ ਕਹਿੰਦਾ ਵੀ ਮੈਂ ਡੀਪੀ ਹਰਵਿੰਦਰ ਕੌਰ ਦੀਪ ਭਰਾ ਦੇ ਕੋਲ ਪੜ੍ਹਿਆ ਵੀ ਆ, ਉਸਤਾਦ ਵੀ ਹੈ ਤੇ ਭਰਾ ਨੂੰ ਆਪਣਾ ਉਸਤਾਦ ਵੀ ਮੰਨਿਆ। ਸਪੈਸ਼ਲ ਦੱਸ ਗਿਆ ਕਿ ਵੀ ਹਰਿੰਦਰਪਾਲ ਭਾਜੀ ਡੀਪੀ ਨਾ ਜਿਹੜੇ, ਉਹ ਮੇਰੇ ਉਸਤਾਦ ਵੀ ਨੇ, ਉਹਨਾਂ ਦੇ ਕੋਲ ਮੈਂ ਪੜ੍ਹਿਆ। ਬਹੁਤ ਬਹੁਤ ਸਤਿਕਾਰ ਹੈ ਗੁਲਜ਼ਾਰੀ, ਆਪਣੇ ਅਧਿਆਪਕ ਦਾ ਸਤਿਕਾਰ ਕਰਨਾ ਵੀ ਚਾਹੀਦਾ ਹੈ। ਪਾਓ ਜੀ ਕਬੱਡੀ, ਇਹ ਜਸ਼ਨ ਕਬੱਡੀ ਪਾ ਰਹੀ ਹੈ। ਮਨਦੀਪ, ਇਹ ਤੇਰੇ ਇਲਾਕੇ ਤੋਂ ਚੱਲ ਕੇ ਆਈ ਹੈ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਇਹਦੀ ਸਿਫਤ ਕਰ ਮੁਟਿਆਰ ਦੀ।
ਪ੍ਰਬੰਧਕ ਕਮੇਟੀ ਸਰਦਾਰ ਨਛੱਤਰ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ, ਅਰਜਨ ਸਿੰਘ ਜੀ, ਸਾਹਿਬ ਸਿੰਘ ਜੀ ਤੇ ਗੁਰਲਾਲ ਕਵੈਰ, ਸਾਰੇ ਵੀਰ ਨੇ ਸਾਡੇ, ਸਾਰਿਆਂ ਦਾ ਧੰਨਵਾਦ ਕਰਾਂਗੇ। ਬਹੁਤ ਸਤਿਕਾਰ ਆ। 7 ਨੰਬਰ ਦੀ ਜਰਸੀ ਵਿੱਚ ਕਹਿੰਦੇ ਜਸ਼ਨ ਕਬੱਡੀ ਪਾ ਰਹੀ ਮਾਲਵਾ ਫਰੀਦਕੋਟ ਦੀ ਟੀਮ ਵੱਲੋਂ। ਦੂਜੇ ਪਾਸੇ ਵੇਖਾਂਗੇ ਖੇਡ ਮੈਦਾਨ ਵਿੱਚ ਕਹਿੰਦੇ ਕੋਸ਼ਿਸ਼ ਕੀਤੀ ਹੋਈ ਆ, ਪਰ ਨੰਬਰ ਰੇਡਰ ਦੇ ਵਾਸਤੇ ਜੁੜਦਾ। ਇਧਰ ਕਰਨਾ ਨੇ ਕੋਸ਼ਿਸ਼ ਕੀਤੀ, ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ। ਅਗਲੀ ਕਬੱਡੀ ਕਹਿੰਦੇ ਮੰਨੂ ਦੀ ਪਈ ਹੋਈ ਆ। ਚਾਰ ਖਿਡਾਰਨ ਤਿਆਰ ਨੇ। ਬਹੁਤ ਵੱਡੇ ਸਤਿਕਾਰ, ਬਹੁਤ ਵੱਡੇ ਪਿਆਰ ਧੰਨ ਧੰਨ ਬਾਬਾ ਸਿੱਧ ਲਛਮਣ ਜੀ ਦੀ ਯਾਦ ਵਿੱਚ ਭਰਾਵਾਂ ਨੇ ਪੁੱਜਦੇ ਕੀਤੇ ਆ। ਬਹੁਤ ਬਹੁਤ ਧੰਨਵਾਦ। ਮੱਝ ਵਾਲਿਓ, ਤੁਹਾਡਾ ਚਾਹ ਕੇ ਵੀ ਦੇਣਾ ਨਹੀਂ ਦੇ ਸਕਦੇ, ਤੁਹਾਡਾ ਧੰਨਵਾਦ ਆ। ਉਧਰ ਗੁੱਟ ਫੜਿਆ ਹੋਇਆ, ਪਈ ਹੋਈ ਰੇਡ, ਇਹ ਕਬੱਡੀ, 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 ਨੰਬਰ ਰੇਡਰ ਦਾ, ਥਾਪੀ ਫੇਰ ਵੱਜ ਗਈ।
ਨੰਬਰ ਰੇਡਰ ਦਾ। ਟੌਪ ਟੌਪ ਦੇ ਮਨਦੀਪ ਪਲੇਅਰ ਪੁੱਜਦੇ ਆ ਰਹੇ ਆ। ਅਨਮੋਲ ਕਹਿੰਦੇ ਖੱਖ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਆ ਗਿਆ ਹੈ। ਦੀਪ ਆ ਗਿਆ ਸ਼ਿਕਾਰ ਮਾਛੀਆਂ ਵਾਲਾ ਤੇ ਹੈਪੀ ਪੱਧਰੀ ਵਾਲਾ, ਨਵ ਪੱਧਰੀ ਤੇ ਲਵ ਪੱਧਰੀ ਦੇ ਚਰਚੇ ਹੋਣਗੇ। ਜਿਹੜੇ ਜਿਹੜੇ ਪਲੇਅਰ ਆਉਂਦੇ ਆ ਨਾ, ਆਪਾਂ ਸਾਰਿਆਂ ਤੇ ਝਾਤ ਮਾਰਨੀ। ਅੱਜ ਡੱਗੋ ਰਮਾਣੇ ਦਾ ਸ਼ਰਨਾ ਵੀ ਆ ਰਿਹਾ ਹੈ, ਉਹਦੇ ਚਰਚੇ ਵੀ ਆਪਾਂ ਕਰਵਾਵਾਂਗੇ। ਆਓ ਵੇਖੀਏ ਤਾਂ 6 ਫੁੱਟ ਕੱਦ ਹੋਣਾ ਮੇਰੇ ਹਿਸਾਬ ਨਾਲ, ਫਰੀਦਕੋਟ ਜ਼ਿਲ੍ਹਾ ਤੇ ਡੱਗੋ ਰਾਏ ਰਮਾਣੇ ਦਾ ਸ਼ਰਨਾ ਖੇਡ ਮੈਦਾਨ ਦੇ ਵਿੱਚ ਆ ਰਿਹਾ। ਮਨਦੀਪ ਸਿਆਂ, ਇੱਕ ਵਾਰੀ ਮੁੰਡੇ ਦੀ ਸਿਫਤ ਪੂਰੀ ਕਰਵਾ ਦੀਂ ਮੇਰਾ ਭਰਾ। ਅੱਜ ਮਾਝੇ ਦੇ ਵਿੱਚ ਮਾਲਵੇ ਵਾਲਾ ਪਲੇਅਰ ਇੱਕ ਤਕੜਾ ਆ ਰਿਹਾ ਹੈ।
ਉਧਰ ਭਰਾ ਸਾਡਾ ਜੱਜ ਮਾਸਟਰ ਸੋਹਲ ਤੇ ਨਾਲ ਕਹਿੰਦੇ ਗੁਰਸੇਵਕ ਤਤਲਿਆਂ ਵਾਲਾ, ਅਮਰੀਕਾ ਵਾਲਾ ਪਰਿਵਾਰ, ਭੰਗਾਲੀਆਂ ਪਰਿਵਾਰ, ਉਹ ਵੀ ਭਰਾ ਸਾਡੇ ਅੱਜ ਦੇ ਮੇਲੇ ਤੇ ਪੁੱਜੇ, ਜੀ ਨੂੰ ਆਖਾਂਗੇ। ਕਾਕਾ ਗੱਗੂ ਵਾਲਾ ਤੇ ਨਿੰਮਾ ਗੱਗੂ ਵਾਲਾ, ਦੀਪ ਸਿੰਘ ਜੀ ਕਬੱਡੀ ਕਲੱਬ, ਤੇਜਾ ਸਿੰਘ ਵਾਲੇ ਦੀ ਸਾਰੀ ਟੀਮ ਆ ਗਈ ਆ ਤੇ ਜਿਹੜੀ ਵਿਰੋਧੀ ਟੀਮ ਆ ਭਾਈ ਲੱਦਾ ਜੀ ਕਬੱਡੀ ਲੱਧੂ, ਉਹ ਮੈਦਾਨ 'ਚ ਰਿਪੋਰਟ ਕਰੇ। ਚੱਕ ਸਿਕੰਦਰ ਦੇ ਗੁਲਜ਼ਾਰੀ ਨੂੰ ਮੁਬਾਰਕਬਾਦ ਆ, ਗੋਪੀ ਤੇਜਾ ਸਿੰਘ ਵਾਲੇ ਨੂੰ ਵੱਡੀ ਮੁਬਾਰਕਬਾਦ ਆ, ਵੱਡੇ ਪੱਧਰ ਤੇ ਮਾਣ ਸਨਮਾਨ ਸਾਡੇ
ਵੱਡਾ ਸਤਿਕਾਰ ਨੇ ਗੁਲਜ਼ਾਰ। ਅਸੀਂ ਪੈਸਿਆਂ ਕਰਕੇ ਪਲੇਅਰ ਨਹੀਂ ਅੱਜ ਐਵੇਂ ਦੇ ਵਿੱਚ ਲੈ ਕੇ ਆਂਦੇ। ਇਹ ਸਰਪੰਚ ਸਾਹਿਬ ਤੁਹਾਡੀ ਯਾਰੀ ਤੇ ਤੁਹਾਡੇ ਪਿਆਰ ਸਦਕਾ। ਹਰਿੰਦਰ ਭਾਜੀ, ਇਹ ਸਾਰੇ ਭਰਾ ਕਹਿੰਦੇ ਕਿ ਪਲੇਅਰ ਅਸੀਂ ਤੁਹਾਡੇ ਪਿਆਰ ਸਦਕਾ ਅੱਜ ਜਿਹੜੀ ਟੀਮ ਲੈ ਕੇ ਆਏ ਆ, ਕਿਉਂਕਿ ਇਲਾਕੇ ਦੇ ਪਲੇਅਰ ਨੇ। ਉਧਰ ਨੋਟ ਕਰ ਲਿਓ, ਗੱਗੜ ਭਾਣੇ ਦਾ ਕਬੱਡੀ ਕੱਪ ਹੈ।
ਦੇਖਾਂਗੇ ਮੈਦਾਨ ਦੇ ਵਿੱਚ ਜੱਫਾ ਲੱਗਣ ਜਾ ਰਿਹਾ। ਇੱਧਰ ਕਹਿੰਦੇ ਅਰਨੀ ਵਾਲੇ ਦੀ ਖਿਡਾਰਨ ਲਓ ਮੈਦਾਨ ਵਿੱਚ ਜੱਫਾ ਲਾਉਣ ਦੀ ਕੋਸ਼ਿਸ਼ ਕਰਦੀ ਹੋਈ ਖੇਡ ਮੈਦਾਨ ਦੇ ਵਿੱਚ। ਵੇਖਾਂਗੇ ਇਧਰਲੇ ਪਾਸੇ ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ।
ਇਹ ਜਸ਼ਨ, ਜਿਹੜੇ ਗਿੱਟੇ ਦੇ ਫੜਾਕ ਹੁੰਦੇ ਨਾ ਪਲੇਅਰ, ਉਹ ਛੇਤੀ ਕਿਤੇ ਰੇਡਰ ਨੂੰ ਨਹੀਂ ਲੋਟ ਆਉਣ ਦਿੰਦੇ। ਕੋਈ ਗੱਲ ਨਹੀਂ, ਮਾਲਵਾ ਟੀਵੀ ਬਹੁਤ ਬਹੁਤ ਸਤਿਕਾਰ ਨੇ ਮਾਲਵੇ ਟੀਵੀ ਵਾਲਿਆਂ ਦਾ, ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਲਾਈਵ ਕਰਕੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਵਿਖਾਉਣਾ ਹੈ। ਚੱਲ ਵੀ ਸੋਚਾਂ, ਇਹ ਸੋਚਾਂ ਦੇ ਵਿੱਚ ਤੈਨੂੰ ਜਾਫੀ ਨੇ ਪਾ ਦੇਣਾ ਲੱਗਦਾ ਮੈਨੂੰ। ਇਹ ਤੈਨੂੰ ਸੋਚਾਂ ਦੇ ਵਿੱਚ ਪਾਤਾ ਜਾਫੀ ਨੇ, ਉਹ ਜਾਫੀ ਨੇ ਸੋਚਾਂ ਦੇ ਵਿੱਚ ਪਾਤਾ, ਕਰਾਤੀ ਬੱਲੇ ਬੱਲੇ, ਉਹ ਕਰਾਤੀ ਬੱਲੇ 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 ਬੱਲੇ। 30 ਸਕਿੰਟ ਇਹ ਆ ਹੋ ਗਏ ਐ, ਵੱਜ ਗਿਆ ਹੂਟਰ। ਮਨਦੀਪ, ਕਰਦੇ ਗੱਲ।
ਓ ਥਾਪੀਆਂ ਵੱਜ ਰਹੀਆਂ, ਥਾਪੀਆਂ ਨਹੀਂ ਬਾਈ, ਇੱਕ ਕਹਿੰਦਾ ਥਾਪੇ ਵੱਜੀ ਜਾਂਦੇ ਆ।
ਬੜਾ ਚੋਟੀ ਦਾ ਮੈਚ ਖੇਡਿਆ ਗਿਆ ਏ। ਮਾਲਵੇ ਦੇ ਨੰਬਰ ਨੇ 21 ਤੇ ਅਰਲੀਵਾਲ ਦੀ ਟੀਮ ਜਿਹੜੀ ਮਾਲਵੇ ਦੀ ਉਹ ਜੇਤੂ ਰਹੀ, ਉਹਦੇ 21.5 ਨੰਬਰ ਨੇ। ਥੋੜੀ ਗਰਾਊਂਡ ਕਲੀਅਰ ਕਰ ਦਿਓ, ਮੇਰੀ ਬੇਨਤੀ ਆ ਭਰਾਵਾਂ ਨੂੰ।